ਸੋ ਖਹਿਰਾ ਸਾਹਿਬ ਸਾਡੇ ਨਾਲ ਇਸ ਵਕਤ ਕਾਲ ਤੇ ਜੁੜ ਚੁੱਕੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਲਕਾਰ ਸਿੰਘ ਹੋਰਾਂ ਦੀ ਜਿਹੜੀ ਇੱਕ ਕਥਿਤ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਬਾਰੇ ਜਾਣਕਾਰੀਆਂ ਲੈਣ ਦੀ ਕੋਸ਼ਿਸ਼ ਕਰਾਂਗੇ। ਖਹਿਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਕਿੰਤੂ ਕੀਤਾ ਗਿਆ ਸੀ, ਰਾਜਪਾਲ ਕੋਲੇ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਉੱਪਰ?
ਬਸ ਇਹੀ ਕਹਿਣਾ ਜੀ ਕਿ ਇਹਦੇ ਨਾਲੋਂ ਜ਼ਿਆਦਾ ਬੇਸ਼ਰਮੀ ਦੀ ਹੱਦ ਨਹੀਂ ਹੋ ਸਕਦੀ ਜੀ। ਔਰ ਮੈਂ ਹੈਰਾਨ ਆ ਕਿ ਭਗਵੰਤ ਮਾਨ ਇੱਕ ਮੂਕ ਦਰਸ਼ਕ ਬਣ ਕੇ ਬੈਠਾ, ਚੁੱਪ ਕੀਤਾ। ਉਹਦੇ ਮਿਨਿਸਟਰਸ, ਮਤਲਬ ਪਬਲਿਕ ਡੋਮੇਨ ਦੇ ਵਿੱਚ ਉਹਨਾਂ ਦੀਆਂ ਵੀਡੀਓਜ਼ ਆ ਗਈਆਂ ਨੇ, ਸਲੀਜ਼ੀ ਸੈਕਸ ਸਕੈਂਡਲ ਆ ਗਏ ਨੇ। ਕੱਲਾ ਬਲਕਾਰ ਸਿੰਘ ਨਹੀਂ, ਕਟਾਰੂ ਚੱਕ ਦਾ ਦੇਖੋ, ਇੱਕ ਰਾਜਪਾਲ ਪੰਜਾਬ ਨੇ ਉਹਦੀ ਵੀਡੀਓ ਵੈਰੀਫਾਈ ਕਰਕੇ ਫੋਰੈਂਸਿਕ ਲੈਬ ਤੋਂ ਭਗਵੰਤ ਚੀਫ ਮਿਨਿਸਟਰ ਨੂੰ ਚਿੱਠੀ ਲਿਖੀ ਆ ਕਿ ਇਸ ਮਿਨਿਸਟਰ ਨੂੰ ਡ੍ਰੌਪ ਕਰੋ। ਪਰ ਮੈਨੂੰ ਪਤਾ ਨਹੀਂ ਇਹਨਾਂ ਦੀ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਕੀ ਮਜਬੂਰੀ ਹੈ ਕਿ ਇਹਨਾਂ ਨੂੰ 3 ਕਰੋੜ ਆਦਮੀ ਚੋਂ 16-17 ਬੰਦੇ ਚੰਗੇ ਨਹੀਂ ਲੱਭੇ ਜੀ। ਕਰਪਟ ਬੰਦੇ ਨੇ। ਔਰ ਹਾਂ ਤਾਂ ਜਿਹੜਾ ਇੱਕ ਇਹਨਾਂ ਦਾ ਮਿਨਿਸਟਰ ਮੁੰਡਿਆਂ ਦਾ ਸ਼ੋਸ਼ਣ ਕਰਦਾ ਵਾ। ਇੱਕ ਪਤਾ ਲੱਗਿਆ ਵਾ ਕਿ 21 ਸਾਲ ਦੀ ਲੜਕੀ ਨੂੰ ਨੌਕਰੀ ਦੇਣ ਦੇ ਝਾਂਸੇ ਵਿੱਚ ਉਹਦੇ ਨਾਲ ਆਹ ਅਸ਼ਲੀਲ ਹਰਕਤਾਂ ਕਰਦਾ। ਇਹ ਜਿਹੜੀ ਅਸ਼ਲੀਲ ਹਰਕਤ ਜਿੰਨੀ ਕੁ ਆਈ ਆ ਪਬਲਿਕ ਡੋਮੇਨ 'ਚ, ਇਹੀ ਬਹੁਤ ਜ਼ਿਆਦਾ ਕਾਫੀ ਆ to throw him out, and ਇਹੋ ਜਿਹੇ ਬੰਦਿਆਂ ਦੇ ਉੱਤੇ ਕੇਸ ਰਜਿਸਟਰ ਹੋਣਾ ਚਾਹੀਦਾ। ਪਰ ਉਹ ਬੜੇ ਸ਼ਾਨ ਨਾਲ ਧੌਣ ਉੱਚੀ ਕਰਕੇ ਬੜੇ ਸੋਹਣੇ ਢੀਠ ਬਣ ਕੇ ਤੁਰੇ ਫਿਰਦੇ ਨੇ। ਔਰ ਮੈਂ ਕਹਿੰਦਾ ਭਗਵੰਤ ਮਾਨ ਵੀ ਬੜਾ ਬੇਸ਼ਰਮ ਆਦਮੀ ਹੈ ਜਿਹੜਾ ਇਦਾਂ ਦੇ ਮੰਤਰੀਆਂ ਦੇ ਨਾਲ ਬੈਠਦਾ ਵਾ। ਤੇ ਅਫਸਰ ਵੀ ਬੜੇ ਬੇਸ਼ਰਮ ਹੋਣਗੇ ਜਿਹੜੇ ਇਦਾਂ ਦੇ ਮਿਨਿਸਟਰਸ ਨੂੰ ਨਾਲ ਬੈਠ ਕੇ ਹੁਕਮ ਲੈਂਦੇ ਨੇ। ਉਹਨਾਂ ਦੇ ਘਰਾਂ ਵਿੱਚ ਪਰਿਵਾਰ ਨੇ, ਉਹਨਾਂ ਦੇ ਬੱਚੇ ਨੇ। They should also tell the chief minister ਕਿ ਕਿਰਪਾ ਕਰਕੇ ਇਦਾਂ ਦੇ ਗੰਦੇ ਬੰਦਿਆਂ ਨੂੰ ਪੰਜਾਬ ਚੋਂ ਕੱਢੋ।
ਖਹਿਰਾ ਸਾਹਿਬ, ਜਦੋਂ ਕਟਾਰੂ ਚੱਕ ਦਾ ਜਦੋਂ ਮਾਮਲਾ ਹੋਇਆ ਸੀ, ਉਦੋਂ ਤੁਸੀਂ ਵੀ ਆਵਾਜ਼ ਬੁਲੰਦ ਕੀਤੀ ਸੀ, ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਵੀ ਕਿਹਾ ਗਿਆ ਸੀ, ਹੋਰ ਵੀ ਵਿਰੋਧੀ ਧਿਰਾਂ ਇਸ ਚੀਜ਼ ਦੇ ਉੱਪਰ ਕਿੰਤੂ ਕਰਦੀਆਂ ਨਜ਼ਰ ਆਈਆਂ, ਸ਼ਿਕਾਇਤ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਸੀ। ਪਰ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਪਹਿਲਾਂ ਨਹੀਂ ਕਾਰਵਾਈ ਹੋਈ, ਉਸ ਦੀ ਸ਼ਿਕਾਇਤ ਵਾਪਸ ਕਰਵਾਈ ਗਈ ਹੈ ਉਸੇ ਤਰਜੀਹ ਦੇ ਉੱਪਰ, ਕਿਉਂਕਿ ਹੁਣ ਤਾਂ ਚੋਣਾਂ ਸਿਰ ਦੇ ਉੱਪਰ ਨੇ?
ਨਹੀਂ, ਚਲੋ ਗਵਰਨਮੈਂਟ ਆਪਣਾ ਪ੍ਰੈਸ਼ਰ ਪਾ ਕੇ ਜੋ ਮਰਜ਼ੀ ਕਰ ਲੇ। ਗੱਲ ਤਾਂ ਪੋਲਿਟਿਕਸ ਵਿੱਚ ਮੋਰੈਲਿਟੀ ਤੇ ਐਥਿਕਸ ਦੀ ਆ ਜੀ। ਕਦਰਾਂ ਕੀਮਤਾਂ ਦੀ ਆ। ਮਤਲਬ ਆ ਮਿਨਿਸਟਰ ਦੇਖਣਗੇ ਸਾਡੇ ਬੱਚੇ ਜੀ? ਇਹ ਹੁਣ ਸਾਰੀ ਦੁਨੀਆ ਨੇ ਉਹਦੀ ਵੀਡੀਓ ਦੇਖ ਲਈ ਜੀ। ਇਹਦੇ ਗਾਂਹ ਕੋਈ ਲੜਕੀ ਔਰਤ ਕਿੱਦਾਂ ਕੰਮ ਕਰੇਗੀ ਜੀ? ਕੋਈ ਚੰਗਾ ਜਿਹੜਾ ਮਾੜਾ ਮੋਟਾ ਅਣਖ ਰੱਖਦਾ ਆਦਮੀ ਅਫਸਰ ਜਾਂ ਜਿਹੜੇ ਇਹਦੇ ਵੋਟਰ ਨੇ, ਉਹ ਕਿਹੜੇ ਮੂੰਹ ਨਾਲ ਇੱਕ ਦੂਜੇ ਮੱਥੇ ਲੱਗਣਗੇ? ਇਹ ਤਾਂ ਅਗਰ ਕਿਸੇ ਹੋਰ ਪਾਰਟੀ ਦੀ ਇਦਾਂ ਵੀਡੀਓ ਆਈ ਹੁੰਦੀ ਤਾਂ ਹੁਣ ਉਹਨਾਂ ਨੇ ਕੱਢ ਕੇ ਬਾਹਰ ਮਾਰਨਾ ਸੀ ਪਾਰਟੀ ਤੋਂ। ਇਹ ਪਹਿਲਾ ਬਦਲਾਓ ਪਾਰਟੀ ਆ ਜਿਹੜੀ ਐਡੀ ਢੀਠ ਹੋ ਗਈ ਆ ਕਿ ਜੋ ਕਰਨਾ ਕਰ ਲਓ, ਅਸੀਂ ਤਾਂ ਇਦਾਂ ਨੰਗੇ ਚੱਲਾਂਗੇ। ਇਹ ਤਾਂ ਮਤਲਬ ਲੋਕਾਂ ਦਾ ਕੋਝਾ ਮਜ਼ਾਕ ਹੈ ਜੀ। ਔਰ ਮੇਰੀ ਮੰਗ ਹੈ ਕਿ ਭਗਵੰਤ ਮਾਨ ਨੂੰ ਅਗਰ ਉਹਦੇ ਵਿੱਚ ਕੋਈ ਤਿਣਕਾ ਵੀ ਬਚਿਆ ਇਨਸਾਨੀਅਤ ਦਾ, ਤਿਣਕਾ, ਤੇ ਕੋਈ ਕਦਰਾਂ ਕੀਮਤਾਂ ਦੀ ਕਹਿੰਦੇ ਅਸੀਂ ਕਦਰ ਕਰਦੇ ਆ, ਇਹ ਦੋਨਾਂ ਮਿਨਿਸਟਰਾਂ ਨੂੰ ਤੁਰੰਤ ਡਿਸਮਿਸ ਕਰਨਾ ਚਾਹੀਦਾ ਜੀ।
ਖਹਿਰਾ ਸਾਹਿਬ, ਆਉਣ ਵਾਲੀਆਂ ਚੋਣਾਂ ਦੇ ਵਿੱਚ, ਚੋਣ ਪ੍ਰਚਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿਸ ਤਰੀਕੇ ਕਾਰਗੁਜ਼ਾਰੀਆਂ, ਕਹਿੰਦੇ ਕਿ ਅਸੀਂ ਕੰਮ ਕੀਤਾ, ਅਸੀਂ ਤਾਂ ਵੋਟ ਮੰਗ ਰਹੇ ਹਾਂ, ਇਸ ਤਰੀਕੇ ਦੇ ਨਾਲ ਉਹਨਾਂ ਦੇ ਸਥਾਨਕ ਸਰਕਾਰਾਂ ਮੰਤਰੀ ਦੇ ਉੱਪਰ ਜਿਹੜੇ ਵੀਡੀਓ ਦੇ ਦੋਸ਼ ਲੱਗਣਾ ਜਾਂ ਫਿਰ ਵੀਡੀਓ ਦੇ ਵਿੱਚ ਪਾਏ ਵੀ ਗਏ ਨੇ, ਇਹ ਸਾਰੀਆਂ ਸਥਿਤੀਆਂ ਨੂੰ ਤੁਸੀਂ ਲੱਗਦਾ ਹੈ ਕਿ ਆਮ ਜਿਹੜੇ ਪੰਜਾਬ ਦੇ ਲੋਕ ਨੇ ਇਸ ਦੇ ਨਾਲ ਉਹਨਾਂ ਦੇ ਉੱਪਰ ਪ੍ਰਭਾਵ ਪਵੇਗਾ, ਵੋਟ ਬੈਂਕ ਦੇ ਵਿੱਚ ਕਮੀ ਆਏਗੀ?
ਨਹੀਂ, ਇਹ ਤਾਂ ਕੁਦਰਤੀ ਹੁੰਦਾ ਜੀ। ਕੌਣ ਇਹੋ ਜਿਹੀ ਗੱਲ ਨੂੰ, ਮਾੜੀ ਗੱਲ ਨੂੰ ਤਾਂ ਸਾਰੇ ਮਾੜੇ ਕਹਿਣਗੇ ਜੀ। ਇਹ ਘਟੀਆ ਹਰਕਤ ਆ ਔਰ ਕਿਹੜੇ ਕੰਮ ਕੀਤੇ ਇਹਨਾਂ ਨੇ 2 ਸਾਲ ਵਿੱਚ?
ਜੀ।
ਆਹੀ ਕੀਤੇ ਜੀ। ਆ ਜੋ ਕਟਾਰੂ ਚੱਕ ਨੇ ਕੀਤਾ, ਜੋ ਇਹਨੇ ਕੀਤਾ, ਇੱਕ ਸਰਬਜੀਤ ਕੌਰ ਮਾਣੂਕੇ ਨੇ NRI ਦੀ ਕੋਠੀ ਤੇ ਕਬਜ਼ਾ ਕਰ ਲਿਆ। ਇਹਨਾਂ ਦੇ MLA ਸਾਰੇ ਰੇਤਾ ਬੱਜੀ ਮਗਰ ਭੱਜ ਰਹੇ ਨੇ, ਥਾਣਿਆਂ ਚੋਂ ਪੈਸੇ ਲੈ ਰਹੇ ਨੇ। It is the most corrupt government.